ਜਾਂ ਸਾਡੇ ਮੁਤਾਬਕ ਕਹਿ ਲਓ ਵੀ ਤੁਸੀਂ ਜਿਹੜੀਆਂ ਅਸੀਂ ਤੁਹਾਨੂੰ ਬੇਨਤੀਆਂ ਕਰਦੇ ਹਾਂ ਭਰਾਵਾਂ ਦੇ ਤੌਰ ਤੇ ਵੀ ਆਪਾਂ ਸ਼ਹਿਰ 'ਚ ਯਾਰ ਇਕੱਠੇ ਰਹਿੰਦੇ ਹਾਂ, ਤੁਹਾਨੂੰ ਕੋਈ ਦਿੱਕਤ ਨਾ ਆਵੇ, ਪਬਲਿਕ ਨੂੰ ਕੋਈ ਦਿੱਕਤ ਨਾ ਆਵੇ, ਸਾਨੂੰ ਨਾ ਕੋਈ ਮਾੜਾ ਕਹੇ ਵੀ ਯਾਰ ਪੁਲਿਸ ਦਾ ਪ੍ਰਬੰਧ ਮਾੜਾ ਹੈ, ਹੈਨਾ ਵੀ। ਇਹਦੇ ਲਈ ਅਸੀਂ ਜੋ ਤੁਹਾਨੂੰ ਬੇਨਤੀਆਂ ਕੀਤੀਆਂ ਨੇ, ਉਹ ਹਜੇ ਤੱਕ ਸਾਡੇ ਵੱਲੋਂ ਜੋ ਤੁਹਾਨੂੰ ਕਿਹਾ ਗਿਆ, ਅਜੇ ਤੱਕ ਸਾਡਾ ਪ੍ਰਵਾਨ ਨਹੀਂ ਹੋਇਆ। ਉਹਦੇ 'ਚ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਅਸੀਂ ਮੇਨਲੀ ਇਹ ਗੱਲਾਂ ਕਹੀਆਂ ਸੀ ਵੀ ਇੱਕ ਤਾਂ ਤੁਹਾਡੇ ਡਾਕੂਮੈਂਟ ਆ ਜਿਹੜੇ ਪ੍ਰੋਪਰ ਆਟੋ ਦੇ, ਤੁਹਾਡੇ ਦੇ ਪੋਲਿਊਸ਼ਨ ਹੋ ਗਿਆ, ਇੰਸ਼ੋਰੈਂਸ ਹੋ ਗਈ, ਡਰਾਈਵਿੰਗ ਲਾਇਸੈਂਸ ਹੋ ਗਿਆ, ਤੁਹਾਡੀ ਰਜਿਸਟ੍ਰੇਸ਼ਨ ਕਾਪੀ ਹੋ ਗਈ, ਇਹ ਸਾਨੂੰ ਚੀਜ਼ਾਂ ਚਾਹੀਦੀਆਂ। ਟ੍ਰੈਫਿਕ ਦੇ ਰੂਲ ਵੀ ਇਹ ਚੀਜ਼ ਕਹਿੰਦੇ ਆ ਔਰ ਅਸੀਂ ਵੀ ਇਹ ਚਾਹੁੰਦੇ ਆ ਕਿ ਜਿਹੜਾ ਤੁਹਾਡੇ ਕੋਲ ਟੈਂਪੂ ਤੁਸੀਂ ਚਲਾ ਰਹੇ ਹੋ ਉਹ ਸੇਫ ਹੋਵੇ। ਤੁਸੀਂ ਉਹਦੇ 'ਚ ਪੰਜ ਚਾਰ ਬੰਦੇ ਬਿਠਾਏ ਆਗੇ, ਉਹਦੇ 'ਚ ਕੋਈ ਦੁਰਘਟਨਾ ਹੋ ਜੇ, ਕਿਸੇ ਦੀ ਜਾਨ ਚਲੀ ਜਾਵੇ, ਕਿਸੇ ਦੀ ਇੰਜਰੀ, ਸੱਟਾਂ ਲੱਗ ਜਾਣ ਕਿਸੇ ਦੇ, ਉਹ ਵੀ ਸਾਡੇ ਲਈ ਮਾੜਾ ਹੈ, ਤੁਹਾਡੇ ਲਈ ਵੀ ਮਾੜਾ, ਸਾਡੇ ਲਈ ਮਾੜਾ ਹੈ, ਔਰ ਜਿਹਦੇ ਕੋਈ ਸੱਟ ਵੱਜੂ ਉਹਦੇ ਲਈ ਤਾਂ ਹੈਗਾ ਹੀ ਹੈਗਾ।
ਹਾਂਜੀ।